ਚਲੋ ਫਿਰ ਮਸ਼ਹੂਰੀਆਂ ਤੇ ਚੱਲ। ਹਾਂ, ਘੇਰਾ ਮਾੜਾ ਜਿਹਾ ਖੁੱਲ੍ਹਾ ਕਰ ਲਓ, ਠੀਕ ਹੈ।
ਵਿਹੜਾ ਖੁੱਲ੍ਹਾ।
ਬੋਲੀਆਂ ਜਿੰਨਾ ਚਿਰ ਕਹੋਗੇ ਓਨਾ ਚਿਰ ਪਾਵਾਂਗੇ। ਪਹਿਲਾਂ ਮਹਿਕ ਦੀ ਪਸੰਦ ਤੇ ਇੱਕ ਮਹਿਕ ਦਾ ਸਰਫ ਐਕਸਲ ਲੈ ਕੇ ਆ ਰਹੇ ਆ ਮਸ਼ਹੂਰੀਆਂ ਵਾਲਾ।
ਦਾ Surf Excel.
Washing powder Nirma, washing powder
Washing powder Nirma, washing powder Nirma, washing powder Nirma.
ਉਹ ਦੂਧ ਸੀ ਸਫੇਦੀ ਨਿਰਮਾ ਤੇ ਆਏ, ਰੰਗੀਨ ਕਪੜਾ ਵੀ ਖਿਲ ਖਿਲ ਜਾਏ।
ਸਬਕੀ ਪਸੰਦ Nirma, washing powder Nirma, washing powder Nirma.
Washing powder Nirma, washing powder Nirma, washing powder. ਹੇ ਝੰਡੂ ਬਾਮ, ਝੰਡੂ ਬਾਮ, ਪੀੜਾ ਹਰੀ ਬਾਮ, ਝੰਡੂ ਬਾਮ, ਝੰਡੂ ਬਾਮ, ਪੀੜਾ ਹਰੀ ਬਾਮ।
Zandu balm, Zandu balm, ਪੀੜਾ ਹਰੀ ਬਾਮ।
ਉਹ ਸਰਦੀ ਸਭ ਪਲ ਮੇ ਦੂਰ ਕਰੇ ਝੰਡੂ ਬਾਮ, ਝੰਡੂ ਬਾਮ, ਝੰਡੂ ਬਾਮ,
ਝੰਡੂ ਬਾਮ, ਝੰਡੂ ਬਾਮ, ਝੰਡੂ ਬਾਮ, ਝੰਡੂ ਬਾਮ।
ਚਲੋ ਹੁਣ ਬੋਲੀਆਂ ਪਾਉਂਦੇ ਸਾਰੇ ਜਣੇ, ਸਾਰਿਆਂ ਨੱਚਣਾ, ਠੀਕ ਹੈ। ਹੁਣ ਤੁਹਾਨੂੰ ਸ਼ੇਰ ਵਾਲੀ ਮਾਤਾ ਦੀ ਸਹੁੰ, ਸ਼ੇਰ ਲੈ ਕੇ ਆਊਗੀ, ਉਹਦਾ ਨਾਂ ਨੱਚਿਆ, ਠੀਕ ਹੈ। ਚਲੋ। ਉਹ ਪਾਲਕ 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 ਵੇੜਾ ਖੁੱਲਾ ਕਰੋ,
ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲਾ ਕਰੋ।
ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ,
ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲਾ ਕਰੋ।
ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ।
ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲਾ ਕਰੋ।
ਉਹ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ,
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ,
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਓਏ ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਸ਼ੌਂਕੀ ਵਿਆਹ ਕੇ ਲੈ ਜਾਊਗਾ,
ਕੋਈ ਸ਼ੌਂਕੀ ਵਿਆਹ ਕੇ ਲੈ ਜਾਊਗਾ।
ਕੋਈ ਸ਼ੌਂਕੀ ਵਿਆਹ ਕੇ ਲੈ ਜਾਊਗਾ,
ਕੋਈ ਸ਼ੌਂਕੀ ਵਿਆਹ ਕੇ ਲੈ ਜਾਊਗਾ।
ਕੋਈ ਸ਼ੌਂਕੀ ਵਿਆਹ ਕੇ। ਤੜਕੇ ਵੀ ਨਾਨਕਿਆਂ ਮੈਂ ਥੋੜਾ ਜਿਹਾ ਨੱਚਿਆ ਸੀ, ਹੁਣ ਨਾਨਕਿਆਂ ਮੈਂ ਸਮਾਰ ਕੇ ਨਚਾਉਣਾ। ਮਾਮੀ ਜੀ ਤੇ ਮਾਮਾ ਜੀ ਬੇਨਤੀ ਆ, ਉਹ ਤੋਂ ਬਾਅਦ ਰਿਸ਼ਤੇਦਾਰੀਆਂ ਦੱਸੀ ਚੱਲਿਓ, ਬੋਲੀਆਂ ਉਵੇਂ ਮੈਂ ਪਾਈ ਚੱਲਾਂਗੇ। ਹਾਂ, ਨਾਲ ਮੈਂ ਮੇਰੇ ਨਾਲ ਜੀ।
ਇਹ।
ਅੱਛਾ।